ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੁਆ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ, ਠੀਕ ਹੈ ਕਿ ਨਹੀਂ? ਸਵੇਰੇ ਸਵੇਰੇ ਤੇ ਮੌਸਮ ਅੱਜ ਵੀ ਖਰਾਬ ਹੀ ਹੈ ਮਿੱਤਰੋ, ਤੁਹਾਡੇ ਸਾਹਮਣੇ ਹੀ ਹੈ। ਬਾਕੀ ਸੂਰਜ ਕਦੇ ਆ ਜਾਂਦਾ, ਕਦੇ ਵਗ ਜਾਂਦਾ। ਤੇ ਖੋਲਦੇ ਆ ਖੁੱਡੇ ਆਪਾਂ, ਤੇ ਚਾਬੀ ਪਈ ਹੋਊਗੀ ਅੰਦਰ। ਤੇ ਆਪਾਂ ਅੱਜ ਜਿਹੜੇ ਜੋੜੇ ਬਾਬਿਓ ਆਪਾਂ ਕੱਲ ਲਾਏ ਸੀ ਤੇ ਹਜੇ ਲੱਗੇ ਨਹੀਂ, ਉਹਨਾਂ ਨੂੰ ਛੱਡ ਦਈਏ ਜਾਂ ਲੱਕੜ ਵਾਲੇ ਖੁੱਡੇ ਜਾਲੀ 'ਚ ਛੱਡ ਦਾਂਗੇ, ਲੱਕੜ ਵਾਲੇ 'ਚ ਛੱਡ ਦਾਂਗੇ, ਠੀਕ ਹੈ ਕਿ ਨਹੀਂ? ਇਹ 'ਚ ਸੇਫਟੀ ਯਾਰ, ਉਹ 'ਚ ਸੇਫਟੀ ਨਹੀਂ ਹੈਗੀ ਇਹ 'ਚ। ਇਹ ਬਾਹਰ ਪਏ ਅੰਦਰ ਪਏ ਹੁੰਦੇ ਫਿਰ ਤਾਂ ਕੋਈ ਦਿੱਕਤ ਨਹੀਂ ਸੀ। ਇੰਨੇ 'ਚ ਛੱਡ ਦਾਂਗੇ ਬਾਬਿਓ, ਠੀਕ ਹੈ ਕਿ ਨਹੀਂ? ਤੇ ਮੈਂ ਖੁੱਡੇ ਖੋਲਣਾ ਇੱਕ ਵਾਰੀ। ਜੀ ਮਿੱਤਰੋ, ਖੋਲ ਲਿਆ ਜੀ ਖੁੱਡਾ ਤੇ ਪਹਿਲਾ ਜੋੜਾ ਚੱਕ ਲਿਆ ਆਪਾਂ, ਠੀਕ ਹੈ ਕਿ ਨਹੀਂ? ਲਾਲ ਚੀਨਾ ਕਬੂਤਰ ਹੈ, ਉਹ ਪਿੱਛੇ ਬੈਠਾ, ਤੇ ਕਬੂਤਰੀ ਹੈਗੀ ਆ ਆਪਣੀ ਹਰੇ ਕੰਡ ਵਾਲੀ ਮਿੱਤਰੋ, ਆ ਗਈ। ਤੇ ਇਹਨਾਂ ਦਾ ਜੋੜਾ ਲਾਵਾਂਗੇ ਤੇ ਇਹਨਾਂ ਨੂੰ ਕੱਢ ਲਈਏ ਤੇ ਦੂਜਾ ਚੱਲ ਇਹਨਾਂ ਨੂੰ ਕੱਢ ਲਈਏ ਪਹਿਲਾਂ, ਫਿਰ ਦੂਜਾ ਦਿਖਾਉਂਦੇ ਆ ਤੁਹਾਨੂੰ ਜੀ। ਛੱਡ ਤੇ ਆਪਾਂ ਜੋੜੇ, ਠੀਕ ਹੈ ਕਿ ਨਹੀਂ? ਕਬੂਤਰੀ ਬਾਹਰ ਨਾ ਆ ਜੇ, ਬਾਹਰ ਆਊਗੀ ਮਿੱਤਰੋ। ਤੇ ਆਪਣੀ ਕਬੂਤਰੀ ਹੈ ਨਹੀਂ, ਐਵੇਂ ਬਾਹਰ ਆ ਗਈ ਉਹੀ ਫਿਰ ਬੱਚੇ ਕਢਾਉਣ ਵਾਸਤੇ ਲਈ ਆਪਾਂ, ਠੀਕ ਹੈ ਕਿ ਨਹੀਂ? ਅਗਲੇ ਦੀ ਕਬੂਤਰੀ ਉਡਾ ਦਈਏ ਫਿਰ ਅਗਲਾ ਕਹੂਗਾ, ਤਾਂ ਕਰਕੇ। ਤੇ ਖੜ ਜਾ ਦੋ ਮਿੰਟ, ਇਹਨੂੰ ਪਿੱਛੇ ਕੈਮਰਾ ਮੈਂ ਕਰਨਾ। ਲੋ ਜੀ, ਆਹ ਕਬੂਤਰੀ ਹੈ, ਠੀਕ ਹੈ ਕਿ ਨਹੀਂ? ਤੇ ਬਾਬੇ ਵਾਲਾ ਕਬੂਤਰ ਆਪਣਾ, ਕਰੋ ਸ਼ੌਂਕ। ਲੋ ਯਾਰ, ਦੇਖੀ ਜਾਊਗੀ, ਕੁਛ ਨਹੀਂ ਹੁੰਦਾ। ਲੈ ਕਰ ਲੋ ਸ਼ੌਂਕ ਮਿੱਤਰੋ। ਤੇ ਵੈਸੇ ਤਾਂ ਪਿਛਲੇ ਬਲੌਗ 'ਚ ਵੀ ਦਿਖਾਏ ਸੀ ਆਪਾਂ, ਬਾਰੀ ਬਾਰੀ ਦਿਖਾਈ ਨਹੀਂ ਕਰਦੇ, ਚਲੋ ਕੋਈ ਨਹੀਂ, ਮੈਂ ਕਿਹਾ ਕਰਾ ਦਈਏ ਸ਼ੌਂਕ। ਤੇ ਦੂਜੀ ਜੋੜੀ ਆ ਹੈ ਲਾਲ ਚੀਨਾ ਕਬੂਤਰ। ਤੇ ਜਿਹੜੀ ਆ ਕਬੂਤਰੀ ਆ ਪਹਿਲਾਂ ਥੱਲੇ ਵਾਲੇ ਕਬੂਤਰ ਨਾਲ ਹੀ ਲੱਗ ਰਹੀ ਸੀ ਜਿਹੜਾ ਹੁਣ ਦਿਖਾਇਆ ਤੁਹਾਨੂੰ, ਤੇ ਉਹ ਆਪਾਂ ਜੋੜਾ ਤੋੜਤਾ ਤੇ ਆ ਲਾਲ ਚੀਨਾ ਕਬੂਤਰ ਲਾਤਾ ਇਹਦੇ ਨਾਲ। ਕਰੋ ਚੈੱਕ, ਆ ਕਬੂਤਰ ਆ, ਕਬੂਤਰੀ ਹੈ। ਆ ਕਬੂਤਰ ਵੀ ਉਹੀ ਬਾਈ ਤੋਂ ਲਿਆ ਤੇ ਓਕੇ ਆ। ਜੋੜੇ ਛੱਡ ਤੇ ਆਪਾਂ ਜਾਲ 'ਚ। ਹਜੇ ਆਲਾ ਕਬੂਤਰ ਗੁੜਕਣ ਨਹੀਂ ਲੱਗਿਆ ਕਿਉਂਕਿ ਨਵਾਂ ਨਵਾਂ ਘਰ ਰਹਿਣਾ ਹੈ, ਤਾਂ ਹੌਲੀ ਹੌਲੀ ਸੂਆ ਹੋ ਜੂਗਾ ਘਰ ਦਾ, ਫਿਰ ਹੌਲੀ ਹੌਲੀ ਚੱਲ ਪਊ ਆਪੇ ਹੀ, ਠੀਕ ਹੈ ਕਿ ਨਹੀਂ? ਇਹ ਕੰਮ ਤਾਂ ਆਪਣਾ ਹੋ ਗਿਆ। ਤੇ ਬਾਕੀ ਭੂਰੂ ਨੇ ਆਂਡਾ ਰੱਖ ਲਿਆ ਸੀ ਕੱਲ, ਤੇ ਦੂਜਾ ਆਂਡਾ ਕਬੂਤਰੀ ਅੱਜ ਧਰ ਲੂਗੀ। ਆ ਬੈਠੀ ਕਬੂਤਰੀ। ਤੇ ਬਾਲਾਂ ਦਾ ਤੰਗ ਨਹੀਂ ਕਰਦੇ, ਠੀਕ ਹੈ ਕਿ ਨਹੀਂ? ਬਾਰੀ ਬਾਰੀ ਫਿਰ ਉੱਠਦੀ ਹੈ, ਕੀ ਫਾਇਦਾ। ਤੇ ਪਾਣੀ ਵੀ ਚੇਂਜ ਕਰਨ ਵਾਲਾ ਅੱਜ, ਪਾਣੀ ਵੀ ਚੇਂਜ ਕਰ ਦਾਂਗੇ ਬਾਬਿਓ, ਠੀਕ ਹੈ ਕਿ ਨਹੀਂ? ਤੂੰ ਕਿੱਥੇ ਡਿੱਗਦਾ ਹੈ? ਪਾਣੀ ਚੇਂਜ ਕਰ ਦਾਂਗੇ ਅੱਜ ਸ਼ਾਮ ਨੂੰ। ਤੇ ਇਧਰੋਂ ਉਹਦੇ ਥੱਲੇ ਕੱਲ ਆਂਡਾ ਧਰਿਆ ਆਪਾਂ। ਆਓ ਬੈਠੀ ਲਾਲ ਚੀਨੀ ਕਬੂਤਰੀ ਆਪਣੀ। ਆਪਣੇ ਕੋਲ ਜ਼ਿਆਦਾ ਲਾਲ ਚੀਨੇ ਹੀ ਨੇ, ਲਾਲ ਚੀਨੇ ਵਾਲੇ ਨੇ। ਤੇ ਬਾਕੀ ਹੁਣ ਕਰਦੇ ਆ ਬਰੀਡ ਤਿਆਰ, ਸ਼ਾਖਿਆਂ ਦੀ ਕਰਦੇ ਆ ਤੇ ਬਾਕੀ ਲਾਲ ਅੱਖਿਆ ਜੋੜੇ ਕਰਾਂਗੇ, ਦੇਖਦੇ ਆ ਸ਼ਾਖੇ ਕਿਹੜੇ ਅੱਖਾਂ ਦੇ ਕੱਢਦੇ ਆ। ਸ਼ਾਖੇ ਕੱਢਣੇ ਚਾਹੀਦੇ ਯਾਰ, ਕਬੂਤਰ ਵੀ ਸ਼ਾਖੀ ਹੈ, ਕਬੂਤਰ ਵੀ ਸ਼ਾਖ ਹੈ। ਦੇਖੋ ਬੱਚੇ ਕਿਹੜੇ ਅੱਖ ਦੇ ਆਉਂਦੇ ਆ, ਕੀ ਪਤਾ ਕਿਹੜੇ ਕੱਢਦੇ ਨੇ। ਕਦੇ ਆਪਾਂ ਜੋੜਾ ਉਹ ਲਾਇਆ ਨਹੀਂ, ਜੇ ਲਾਇਆ ਹੁੰਦਾ ਫਿਰ ਤਾਂ ਪਤਾ ਹੁੰਦਾ ਆਪਾਂ ਨੂੰ ਵੀ ਕਿਹੜੇ ਬੱਚੇ ਆਣਗੇ। ਤੇ ਬਾਕੀ ਓਕੇ ਆ। ਤੇ ਇਧਰੋਂ ਪਾਣੀ ਪੂਣੀ ਚੇਂਜ ਕਰਨਾ, ਸ਼ਾਮ ਨੂੰ ਕਰ ਦਾਂਗੇ। ਜੋੜੀਆਂ ਤਾਂ ਛੱਡਤੀਆਂ ਬਾਬੇ ਆਪਾਂ, ਠੀਕ ਹੈ ਕਿ ਨਹੀਂ? ਤੇ ਕਬੂਤਰਾਂ ਨੂੰ ਪੀਲੀ ਇੱਟ ਵੀ ਪਾਣੀ ਸੀ। ਬਾਕੀ ਆਪਣੇ ਤਾਂ ਉਰੇ ਹੈ ਨਹੀਂ, ਠੀਕ ਹੈ ਕਿ ਨਹੀਂ? ਪਤਾ ਤੁਹਾਨੂੰ ਵੀ ਸ਼ਹਿਰ 'ਚ ਘਰ ਆਪਣਾ, ਤੇ ਤਾਂ ਕਰਕੇ ਜਿੱਥੇ ਪੁਰਾਣੇ ਮਕਾਨ ਹੁੰਦੇ ਆ, ਉੱਥੇ ਮਿਲ ਜਾਂਦੀ ਹੈ। ਤੇ ਦੁਕਾਨ ਤੋਂ ਆਪਾਂ ਚੱਕ ਕੇ ਤਾਂ ਲਿਆਏ ਸੀ, ਪਰ ਉਹ ਇੰਨੀ ਉਹ ਨਹੀਂ ਸੀਗੀ। ਤੇ ਬਾਕੀ ਬਿੱਲਾ ਕਹਿੰਦਾ ਆਪਣੇ ਪਈਆਂ ਉੱਥੇ, ਬਿੱਲੇ ਨੂੰ ਕਰਿਆ ਫੋਨ, ਮੈਂ ਕਿਹਾ ਲਿਆਈ ਦੋ ਦੋ ਤਿੰਨ ਇੱਟਾਂ ਲਿਆਈ, ਬਹੁਤ ਹੈ ਇੱਕ ਵਾਰੀ, ਬਾਅਦ ਚ ਚੱਕ ਲਿਆਵਾਂਗੇ ਜੇ ਲੋੜ ਪਈ। ਕਰਿਆ ਬਿੱਲੇ ਨੂੰ ਫੋਨ, ਕਹਿੰਦਾ ਸ਼ਾਮ ਨੂੰ ਫੜਾ ਜੂਗਾ ਕੋਈ ਨਾ। ਤੇ ਬਾਕੀ ਇੱਧਰ ਛੱਡ ਕੇ ਜੋੜੀਆਂ ਕਿੱਲ ਫਸਾਤਾ ਉਰੇ, ਤੇ ਥੱਲੇ ਤਾਲਾ ਫਸਾ ਦਿੰਨੇ ਆ। ਤਾਲਾ ਪਿਆ ਹੋਊਗਾ ਆਪਣਾ ਅੰਦਰ ਮਿੱਤਰੋ, ਦੇਖਦੇ ਆ ਉਰੇ ਕਿਤੇ ਪਿਆ ਹੋਊਗਾ। ਤੇ ਇਹਦਾ ਤਾਲਾ ਵੀ ਨਹੀਂ ਪਿਆ, ਇਹਦਾ ਤਾਲਾ ਕਿੱਥੇ ਗਿਆ ਹੈਂ? ਆ ਪਿਆ, ਅੰਦਰ ਪਿਆ। ਚਲੋ ਇੱਕ ਵਾਰੀ ਆ ਫਸਾ ਦਿੰਨੇ ਆ ਤੇ ਬਾਅਦ ਚ ਲਾ ਦਾਂਗੇ ਉਰੇ ਆਪਾਂ। ਤੇ ਆ ਘੋੜੀ ਘੂੜੀ ਵੀ ਯਾਰ ਵਿੱਚ ਪਈ ਹੈ, ਠੀਕ ਹੈ ਕਿ ਨਹੀਂ? ਸਫਾਈ ਕਰਨ ਵਾਲੀ ਯਾਰ, ਜਿੰਨੀ ਸਫਾਈ ਕਰ ਲਓ ਓਨਾ ਗੰਦ ਮੱਚ ਜਾਂਦਾ ਯਾਰ, ਪਤਾ ਨਹੀਂ ਕੀ ਚੱਕਰ ਹੈ। ਆਹ ਤੁਹਾਡੇ ਸਾਹਮਣੇ ਦੇਖਿਓ, ਆਹ ਸਮਾਨ ਦੇਖਿਓ ਕਿਵੇਂ ਪਿਆ। ਆਹ ਘੋੜੀ ਵਿੱਚ ਮੰਜਾ, ਕੁਰਸੀ ਕਿੱਥੇ ਪਈ ਹੈ, ਜਮਾਂ ਹੀ ਬੁਰਾ ਹਾਲ ਹੋ ਰਿਹਾ। ਚਲੋ ਸ਼ਾਮ ਨੂੰ ਦੇਖਦੇ ਹਾਂ ਕਿਹਨਾਂ। ਬਸ ਜੋੜੀਆਂ ਛੱਡਣੀਆਂ ਸੀ ਆਪਾਂ ਦਿਨੇ, ਮੈਂ ਕਿਹਾ ਚਾਰ ਪੰਜ ਘੰਟੇ ਛੱਡਦੀਆਂ ਅੱਡ ਇਹਨਾਂ ਨੂੰ, ਜੋੜਾ ਫਿਰ ਲੱਗ ਜੂਗਾ ਦੋ ਤਿੰਨ ਦਿਨਾਂ 'ਚ। ਨਵੇਂ ਨਵੇਂ ਕਬੂਤਰ ਹੈ, ਤਾਂ ਕਰਕੇ ਗੁੜਕਦੇ ਨਹੀਂ, ਬੋਲਦੇ ਨਹੀਂ ਕਬੂਤਰ। ਹੌਲੀ ਹੌਲੀ ਹੋ ਜੂਗੀ ਸੈਟਿੰਗ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਕਬੂਤਰ ਖੱਟੀ ਅੱਖ ਦਾ ਤੇ ਬਾਕੀ ਕਬੂਤਰੀ ਵੀ ਖੱਟੀ ਅੱਖ ਦੀ ਹੈ ਥੱਲੇ। ਤੇ ਓਕੇ ਆ ਬਾਬਿਓ ਵੈਸੇ ਫਿਰ। ਤੇ ਛੱਤਰੀਆਂ ਛੁੱਤਰੀਆਂ ਵੀ ਕਰਾਂਗੇ ਤਿਆਰ, ਹਲੇ ਤਾਂ ਬਹੁਤ ਟਾਈਮ ਪਿਆ। ਲਾ ਲਓ ਜਿਹੜੇ ਸਭ ਤੋਂ ਪਹਿਲਾਂ ਆਂਡੇ ਧਰੇ ਸੀ, ਦੋ ਤਰੀਕ ਨੂੰ ਧਰੇ ਸੀ, ਤੇਰਾਂ ਹੋ ਗਈ ਅੱਜ, ਦਸ ਗਿਆਰਾਂ ਦਿਨ ਪਏ ਆ ਬੱਚੇ ਨਿਕਲਣ ਚ, ਠੀਕ ਹੈ ਕਿ ਨਹੀਂ? ਦਸ ਗਿਆਰਾਂ ਦਿਨ ਪਏ ਆ ਲਾ ਲਓ, ਤਿਆਰ ਵੀ ਹੋਣਗੇ ਬੱਚੇ, ਮਹੀਨੇ ਚ ਤਿਆਰ ਹੋ ਜਾਣਗੇ। ਤੇ ਛਤਰੀਆਂ ਕਿੰਨੀਆਂ ਕੁ ਹੈਗੀਆਂ ਆਪਣੇ ਕੋਲ ਦੇਖੀਏ, ਇੱਕ ਦੋ ਤਿੰਨ, ਤਿੰਨ ਛਤਰੀਆਂ, ਇੱਕ ਖਰਾਬ ਆ ਉਹਨਾਂ ਚ ਟੁੱਟ ਰਹੀ ਹੈ, ਦੋ ਲਾ ਲਓ, ਦੋ ਛਤਰੀਆਂ, ਦੋ ਜਾਲ ਹੈ ਆਪਣੇ ਕੋਲ। ਤੇ ਦੋ ਛਤਰੀਆਂ ਹੋਰ ਲਿਆਵਾਂਗੇ ਤੇ ਇੱਕ ਟਾਂਕੀ ਲਿਆਵਾਂਗੇ ਮਿੱਤਰੋ, ਪੈਪ ਵਾਲੀ ਨਹੀਂ ਹੁੰਦੀ ਜਿਹੜੀ ਅੰਦਰ ਵਾਲਿਆਂ ਦੀ ਪੈਪ ਛੋਟੀ ਹੋ ਜਾਂਦੀ ਹੈ, ਵੱਡੀ ਹੋ ਜਾਂਦੀ ਹੈ, ਉਹ ਲਿਆਵਾਂਗੇ ਬਸ, ਹੋਰ ਕੁਝ ਨਹੀਂ ਲੈਣਾ ਆਪਾਂ। ਤੇ ਫੇਰ ਕਪੜਾ ਕੁਪੜਾ ਕਰ ਦਾਂਗੇ ਰੈਡੀ ਇਹਨਾਂ ਦਾ ਤੇ ਓਕੇ ਕਰ ਦਾਂਗੇ। ਤੇ ਮਿਲਦੇ ਆਂ ਫਿਰ ਥੋੜੀ ਦੇਰ ਬਾਅਦ ਆਪਾਂ। ਜੀ ਮੇਰੇ ਵੀਰੋ, ਮੀਂਹ ਆ ਖੜਿਆ ਜੀ ਦੁਬਾਰਾ ਫਿਰ। ਤੇ ਸਵੇਰੇ ਜਿਵੇਂ ਤੁਹਾਨੂੰ ਕਿਹਾ ਸੀ ਵੀ ਮੀਂਹ ਆਉਣ ਦੇ ਪੂਰੇ ਪੂਰੇ ਚਾਂਸ ਨੇ ਨਾ ਗੋਲੀ, ਤੇ ਮੀਂਹ ਚੱਲ ਪਿਆ।
ਠੀਕ ਹੈ ਕਿ ਨਹੀਂ? ਤੇ ਉੱਤੇ ਜਾਵਾਂਗੇ ਬਾਬਿਓ। ਗੇਟ ਖੋਲ੍ਹਿਆ ਗੋਲੀ ਨੇ, ਖੜ ਜਾ ਇੱਕ ਮਿੰਟ। ਤੇ ਮੀਂਹ ਰੁਕਣ ਤੋਂ ਮਾੜਾ ਮੋਟਾ ਫਿਰ ਚੱਲਦੇ ਆ ਉੱਤੇ, ਠੀਕ ਹੈ ਕਿ ਨਹੀਂ? ਤੇ ਟਰੇਆਂ ਵੀ ਬਾਹਰ ਹੀ ਨੇ, ਦੋਨੇ ਬਾਹਰ ਪਈਆਂ। ਇੱਕ ਤਾਂ ਖਾਲੀ ਕਰਤੀ ਸੀ ਤੇ ਇੱਕ 'ਚ ਦਾਣੇ ਪਏ ਆ। ਚਲੋ ਯਾਰ ਦੇਖੀ, ਹੁਣ ਤਾਂ ਮੀਂਹ ਆ ਹੀ ਗਿਆ, ਹੁਣ ਕੀ ਕਰ ਸਕਦੇ ਆ ਜੀ। ਗੋਲੀ ਨੂੰ ਲਿਆਏ ਸੀ ਜੀ ਬਾਹਰ ਸੁਸੂ ਕਰਾਉਣ, ਤੇ ਬਾਕੀ ਚੋਬਰ ਆਈ ਜਾਂਦਾ ਉੱਥੇ ਖੜਾ। ਤੇ ਚੱਲਦੇ ਆਂ ਬਸ ਬਾਬੇ ਉੱਤੇ, ਉੱਤੇ ਆ ਕੇ ਕਰਦੇ ਤੁਹਾਡੇ ਨਾਲ ਸ਼ੇਅਰ। ਜੀ ਜੀ ਪਹੁੰਚ ਗਿਆ ਜੀ ਉੱਤੇ, ਚੋਬਰ ਵੀ ਆ ਗਿਆ। ਤੇ ਬਾਕੀ ਖੁੱਡੇ ਮਾੜੇ ਮਾੜੇ ਬਾਛੜ ਇੱਧਰ ਉੱਧਰ ਦੀ ਹੋਊਗੀ, ਇੱਧਰੋਂ ਵੜ ਗਿਆ ਉਹ ਪਾਣੀ, ਕਿਉਂਕਿ ਚਾਰੋਂ ਸਾਈਡ ਤਾਂ ਖੁੱਲ੍ਹਾ, ਇੱਧਰੋਂ ਵੀ ਇੱਧਰੋਂ ਵੀ। ਚਲੋ ਛੱਡਦੇ ਇਹਨਾਂ ਨੂੰ ਵੀ ਅੰਦਰ, ਚਾਬੀ ਲੈ ਕੇ ਆਨੇ ਅੰਦਰੋਂ, ਖੋਲਦੇ ਆ ਖੁੱਡੇ। ਤੇ ਖੁੱਡੇ ਅੰਦਰ ਵੀ ਦੇਖਦੇ ਆ ਪਾਣੀ ਗਿਆ ਕਿ ਨਹੀਂ।
ਨਹੀਂ ਗਿਆ ਹੁਣ।
ਹੁਣ ਤਾਂ ਮੁਸ਼ਕਲ ਹੈ, ਬਾਕੀ ਕੋਈ ਨਾ ਚੈੱਕ ਕਰ ਲੈਂਦੇ ਹਾਂ ਆਪਾਂ। ਤੇ ਇੱਧਰ ਵੀ ਆ ਰਿਹਾ ਮਾੜਾ ਮਾੜਾ ਪਾਣੀ ਤਾਂ ਥੱਲੇ। ਆਹ ਖਿੜਕੀ ਖੁੱਲੀ ਹੈ ਨਾ ਤਾਂ ਕਰਕੇ। ਜਿਹੜਾ ਖੁੱਡੇ ਖੋਲ ਕੇ ਫਿਰ।
ਪਤਾ ਹੀ
ਤੇ ਬਾਕੀ ਅੱਜ ਜੋੜੇ ਛੱਡ ਹੀ ਦਿੰਨੇ ਆ, ਕੱਲ ਪਾ ਦਾਂਗੇ, ਮੌਸਮ ਖਰਾਬ ਐ ਐਵੇਂ ਯਾਰ। ਖੁੱਡੇ ਵੀ ਗਿੱਲੇ ਹੋ ਰਹੇ ਥੱਲੋਂ, ਬਿਮਾਰੀ ਦਾ ਕਾਰਨ ਆਹੀ ਬਣਦੇ ਆ ਤਾਂ ਕਰਕੇ।
ਇਹ ਆ ਥੋੜਾ ਜਿਹਾ ਥੋੜਾ ਜਿਹਾ
ਹੈਂ, ਓਹੋ ਪਾਣੀ ਜਾ ਰਿਹਾ ਬਾਬਿਓ,
ਆਈ ਨਿਕਲ ਚੱਲ ਕੋਈ ਨਾ।
ਥੋੜਾ ਥੋੜਾ ਕਰਕੇ ਕੰਮ ਵਧੂਗਾ। ਚੋਬਰ ਇੱਧਰ ਵੀ ਗਿਆ ਇਹਦਾ ਮਤਲਬ,
ਆ ਗਿਆ ਤਾਂ ਨਹੀਂ। ਆਂਡਾ ਗਰਮ ਹੈ।
ਇੱਧਰ ਤਾਂ ਨਹੀਂ ਗਿਆ। ਤੇ ਇੱਧਰ ਹੋ ਜਾਂਦਾ ਯਾਰ ਪਾਣੀ, ਯਾਰ ਗਲਤ ਹੋ ਰਿਹਾ ਕੰਮ ਜਮਾਂ ਹੀ। ਦੇਖਦੇ ਆ ਬਾਬੇ ਯਾਰ, ਪਾਣੀ ਦਾ ਵੀ ਕਰਦੇ ਆ ਹੱਲ। ਤੇ ਇਹ ਛੱਡਦੀ ਇੱਕ ਵਾਰੀ, ਮੂਡ ਹੀ ਖਰਾਬ ਕਰਤਾ ਜਮਾ ਯਾਰ ਪਾਣੀ ਦੇਖ ਕੇ ਨਾ।
ਆ ਉਹਨਾਂ ਨਹੀਂ ਗਿਆ ਪਹਿਲਾਂ ਵਰਗਾ।
ਫੇਰ ਵੀ ਪਾਣੀ ਤਾਂ ਚੋ ਗਿਆ ਥੋੜਾ ਥੋੜਾ ਕਰਕੇ, ਉਹ ਨਹੀਂ ਬੂੰਦ ਬੂੰਦ ਨਾਲ ਸਾਗਰ ਭਰਦਾ। ਇਹਦਾ ਫੇਰ ਵੀ ਆਪਣਾ ਖੁੱਡਾ।
ਕਿੱਧਰ ਛੱਡੇ ਨੇ? ਇੱਧਰ
ਹਾਂ, ਇਹ ਇੱਧਰ ਛੱਡਦਾ, ਇੱਧਰ ਵਾਲੇ ਚ ਕਬੂਤਰੀ ਵੀ ਇੱਧਰ।
ਕਬੂਤਰੀ
ਤੇ ਟਰੇਆਂ ਵੀ ਤੁਹਾਨੂੰ ਦੱਸਿਆ ਸੀ ਵੀ ਗਿੱਲੀਆਂ ਹੋ ਗਈਆਂ, ਆ ਪਈਆਂ ਟਰੇਆਂ, ਥੱਲੜੇ ਚ ਨਾ ਗਿਆ ਪਾਣੀ ਬਸ। ਆਹ ਤਾਂ ਜਮਾਂ ਹੀ ਭਰੀ ਪਈ ਐ।
ਆ
ਚਲੋ ਕੋਈ ਨਾ ਯਾਰ, ਥੋੜੇ ਜਿਹੇ ਦਾਣੇ ਸੀ ਪਰਾਂ ਸੁੱਟਦਾ, ਗੋਲੇ ਖਾ ਲੈਣਗੇ। ਮੂਡ ਹੀ ਖਰਾਬ ਹੋ ਗਿਆ, ਕੱਢ ਦੇ ਬਾਹਰ, ਕੱਢ ਦੇ ਬਸ।
ਹਾਂ ਨਾ ਬਾਹਰ ਨਹੀਂ ਇਹ ਬਾਂਹ ਚੜ ਗਈ ਸੀ ਸੌਣ ਲੱਗੇ।
ਨਾ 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 ਨਾ, ਤਾਂ ਮੌਸਮ ਹੀ ਚੋਬਰਾ ਖਰਾਬ ਹੋ ਰਿਹਾ, ਛਤਰੀ ਫੜਕਾਣੀ ਔਖੀ ਹੋ ਜੂਗੀ। ਬਹੁਤ ਟਾਈਮ ਹੋ ਗਏ ਛਤਰੀਆਂ ਵੀ ਉੱਤੇ ਹੀ ਉੱਤੇ ਹੀ ਪੈਕ ਕਰ ਰੱਖੀਆਂ।
ਬਾਹਾਂ ਕੱਚੀਆਂ ਆ ਗਈਆਂ ਨੇ।
ਪਤਾ ਜਿੰਨੇ ਚ ਆਪਾਂ ਛਤਰੀ ਚੱਕਾਂਗੇ ਉਹਨੇ ਜੇ ਲੌਂਗੋਵਾਲ ਪਹੁੰਚ ਰਹੀ ਹੋਊਗੀ।
ਉਹਨੇ ਕਿੱਥੋਂ
ਮੇਰੇ ਵੀਰੋ ਉਤਰਿਆ ਕਰ ਲਈ ਰੈਡੀ ਤੇ ਮੂਡ ਖਰਾਬ ਜਿਹੜਾ ਹੋਣਾ ਸੀ ਹੋ ਗਿਆ ਯਾਰ, ਹੁਣ ਤਾਂ ਕੀ ਕਰ ਸਕਦੇ ਆ। ਇੰਨਾ ਪਾਣੀ ਵੀ ਨਹੀਂ ਆਇਆ ਵੈਸੇ ਤਾਂ, ਥੋੜਾ ਹੀ ਹੈ।
ਆਇਓ
ਆਏ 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 ਆਏ
ਪਾ ਅੰਡੇ ਧਰਨਾ ਆਪਾਂ ਦਾਣੇ ਧਰਨੇ ਆਂਡਿਆਂ ਉੱਤੇ ਨੇ ਨਾ।
ਆਏ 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 ਪੁੱਤੋ ਆਇਓ।
ਪਹਿਲਾਂ ਕਬੂਤਰ ਨੂੰ ਚੁਗਣੇ ਚਾਹੀਦੇ ਨੇ, ਫਿਰ ਕਬੂਤਰ ਨੂੰ ਚੁਗਣੇ ਚਾਹੀਦੇ ਨੇ, ਹਨਾ
ਆਏ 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 ਆਏ। ਆਪੇ ਕਰ ਲੈਂਦੇ ਆ, ਤੇਰੇ ਤੋਂ ਜ਼ਿਆਦਾ ਦਿਮਾਗ ਅਗਲਿਆਂ ਸ਼ਾਇਦ ਤੈਨੂੰ ਬੱਚੇ ਮਿਲ ਜਾਣਗੇ।
ਯਾਰ?
ਬਾਈ ਬਾਈ ਤਰੀਕ ਨੂੰ, ਕਿੰਨੀ ਤਰੀਕ ਨੂੰ?
ਬਾਈ
ਲਓ ਜੀ, ਲਾਈਟ ਲਾ ਦਈਏ। ਤੇ ਯਾਰ ਇੰਨਾ ਤਾਂ ਪਾਣੀ ਨਹੀਂ ਗਿਆ ਵੈਸੇ, ਠੀਕ ਹੈ ਕਿ ਨਹੀਂ? ਥੋੜਾ ਜਿਹਾ ਹੀ ਹੈ। ਆਹ ਦੇਖੋ, ਆ ਆ ਗਿੱਲੀ ਹੋ ਰਹੀ ਥਾਂ। ਚਲੋ ਯਾਰ, ਹੁਣ ਕੀ ਕਰ ਸਕਦੇ ਆ ਯਾਰ, ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰੀ ਹੈ। ਚਲੋ ਬੱਠਲ ਕ ਲਿਆਵਾਂਗੇ, ਸੀਮਟ ਸੂਮਟ ਲਿਆਵਾਂਗੇ ਯਾਰ ਤਿੰਨ ਚਾਰ ਕਿਲੋ, ਬਾਕੀ ਸਮਾਨ ਚ ਲਿਆ ਕੇ ਭਰ ਦਾਂਗੇ ਮਸਾਲਾ ਜਦੋਂ ਟਾਈਮ ਮਿਲਿਆ, ਠੀਕ ਹੈ ਕਿ ਨਹੀਂ? ਹੋਰ ਤਾਂ ਕੀ ਕਰ ਸਕਦੇ ਆ, ਅਸੀਂ ਭਰਨਾ ਪਊਗਾ, ਹੋਰ ਤਾਂ ਕੁਝ ਹੋ ਨਹੀਂ ਸਕਦਾ। ਆ ਸ਼ੈੱਡ should ਵੀ ਕੋਈ ਫਾਇਦਾ ਨਹੀਂ ਹੋਇਆ ਲਾਏ ਦਾ, ਜਿਹੜਾ ਸ਼ੈੱਡ ਲਾਏ ਸੀ ਆਪਾਂ।
ਛੱਡ ਨਹੀਂ ਵੀ
ਆਹ ਕੁਛ ਵੀ ਲਾ ਲਓ ਤੇ ਬਾਕੀ ਓਕੇ ਆ।
ਹੈ
ਤੇ ਬਾਕੀ ਗੱਲ ਵਲੋਗ 'ਚ ਪਤਾ ਨਹੀਂ ਕੀ ਮਾਰੀ ਗਿਆ ਮੈਂ। ਕਹਿਣਾ ਕਹਿਣਾ ਸੀ ਬਾਬਿਓ, ਜਦੋਂ ਬੱਚੇ ਨਿਕਲੇ ਆਣਗੇ, ਕਈਆਂ ਨਾਲ ਆਂਡੇ ਨਿਕਲੇ ਆਣਗੇ, ਤੇ ਇੱਕ ਹੋਰ ਸੀ ਪਤਾ ਨਹੀਂ, ਨਾ ਨਾ ਇੱਕ ਹੋਰ ਸੀ ਗੱਲ, ਅੱਖ ਰੁੱਖ ਰਿਹਾ ਕੋਈ ਲੈਣ ਲੂਣ ਜੀ ਯਾਰ।
ਬਿੱਲੀ
ਕਹਿਣਾ ਕੀ ਸੀ, ਕਹੀ ਕੀ ਜਾਂਦਾ। ਕਈ ਵਾਰੀ ਚਲੋ ਹੋ ਜਾਂਦਾ ਨਰਵਸ, ਨਰਵਸ ਹੋ ਜਾਂਦਾ ਬੰਦਾ, ਬਾਤ ਘਾਟ ਹੋ ਜਾਂਦੀ ਹੈ, ਕੋਈ ਨਹੀਂ।
ਬਾਲ ਘੱਟ ਹੋ ਜਾਂਦੀ ਹੈ।
ਤੇ ਪਾਣੀ ਪਾਣੀ ਵੀ ਚੇਂਜ ਕਰਨਾ ਚੋਬਰਾ, ਸੱਚ ਆਇਆ ਛੇਤੀ ਆਇਆ, tetracycline ਪਾਈਏ ਗਰਮੀ।
ਆ ਕੀ ਓਏ, ਤੂੰ ਬਦਲੇ ਨਹੀਂ ਸਰਾਣੇ ਤਿੰਨ ਇਕੱਠੇ ਆ ਵੀ ਬਦਲ ਗਿਆ ਕੋਈ ਚਾਦਰ ਆ।
ਹਮ, ਕੀ ਜੀ ਆ ਸਰਾਣੇ ਨਿਊ ਬ੍ਰਾਂਡ। ਆਹ ਸਰਾਣਾ ਤਾਂ ਇਹ ਤਾਂ ਭੁੱਲ ਆਇਆ ਓਏ। ਆਹ ਦੇਖ, ਇਹਨੂੰ ਤਾਂ ਚੇਂਜ ਕਰਨਾ ਸੀ ਆਪਾਂ ਯਾਰ, ਇਹਦਾ ਕੰਮ ਦਾ ਨਹੀਂ ਹੈਗਾ, ਇਹਨੂੰ ਰੱਖ ਕੇ ਘਰ ਦੇ ਹਨਾ।
ਦੇਖ ਦੇ ਚੱਲ ਉਹ ਕੰਮ ਉਹ ਬਹੁਤ ਸਹੀ ਤਾਂ ਹੈਗੇ ਨੇ ਉਹ।
ਇਹ ਦੂਜਾ ਸਹੀ ਸੀ ਨਾ ਇਹਦੇ ਨਾਲ। ਚਲੋ ਵੀ ਚੱਕ ਕੇ ਲਿਆਵਾਂ, ਕੋਈ ਨਹੀਂ। ਚਾਰ ਸਰਾਣੇ ਹੋਣੇ ਚਾਹੀਦੇ ਕਈ ਵਾਰੀ, ਕਈ ਵਾਰੀ ਤੇਰੇ ਵਰਗਾ ਸਮਝ ਸਮਝਿਆ ਕਰੋ। ਉਹ ਜੀ ਕੱਢ ਲਏ ਜੀ ਤੋੜੇ ਤੇ ਧੋ ਧੂ ਕੇ ਭਰਦੇ ਆ ਸਾਫ ਪਾਣੀ ਤੇ ਪਾਉਂਦੇ ਆ ਇਹਨਾਂ ਵਿੱਚ tetracycline, liver ਬਾਵਨ, ਬਸ ਆਹੀ ਦੋ ਹੀ ਚੀਜ਼ਾਂ ਪਾਵਾਂਗੇ। ਤੇ ਪਾਵਰ ਜੈਲ ਵਾਲੀ ਗੋਲੀ ਤਾਂ ਨਹੀਂ ਪਾਉਂਦੇ। ਕੀ ਮੈਟਰੋ ਜੈਲ ਨਹੀਂ ਪਾਉਂਦੇ ਅੱਜ? ਨਹੀਂ ਨਹੀਂ, ਹਾਜੇ ਨਹੀਂ ਪਾਉਂਦੇ, ਮੈਟਰੋ ਜੈਲ ਵੀ ਪਾਵਾਂਗੇ। ਆਰੀ ਲੀਵਰ ਬਾਵਨ ਬਾਬਿਓ, ਠੀਕ ਹੈ ਕਿ ਨਹੀਂ? ਤੇ tetracycline ਵੀ ਉਰੀ ਪਿਆ ਹੋਊਗਾ ਕਿਤੇ। ਆਹ ਫੈਵੀਕੋਲ ਡੁੱਲ ਨਾ ਜਾਵੇ, ਖੁੱਲੀ ਪਈ ਆ, ਮੂੰਹ ਵੀ ਖੁੱਲਾ ਪਿਆ ਇਹਦਾ, ਰਬੜ ਵੀ ਨਹੀਂ ਚੜਾਈ ਹੋਈ। ਚਲੋ ਚੱਕ ਲਿਆ ਜੀ, ਦੋ ਚੀਜ਼ਾਂ ਪਾਉਂਦੇ ਆ ਇੱਕ ਵਾਰੀ। ਤੇ ਮੀਂਹ ਵਾਲੇ ਮੌਸਮ 'ਚ ਵਧੀਆ ਰਹਿੰਦੀ ਹੈ। ਕਈ ਵਾਰੀ ਖੁੱਡਾ ਗਿੱਲਾ ਯਾਰ, ਆਪਣਾ ਮੇਨ ਗੱਲ ਆਪਾਂ ਆਪ ਹੀ ਬਿਮਾਰੀ ਦੇ, ਹੁਣ ਜੇ ਕੋਈ ਬਿਮਾਰੀ ਲੱਗ ਵੀ ਗਈ ਨਾ, ਆਪਾਂ ਆਪ ਜ਼ਿੰਮੇਵਾਰ ਆ ਬਾਬਿਓ, ਠੀਕ ਹੈ ਕਿ ਨਹੀਂ? ਉਹ ਖੁੱਡਾ ਗਿੱਲਾ ਦੇਖ ਲਓ, ਤੂੰ ਕੀ ਕਰਨਾ ਹੁਣ? ਕਰਦੇ ਆ ਇਲਾਜ ਬਾਬੇ ਪਾਣੀ ਦਾ ਵੀ ਯਾਰ, ਵੈਸੇ ਜੇ ਸਹੀ ਬੱਚੇ ਕਢਾਣੇ ਨੇ, ਠੀਕ ਹੈ ਕਿ ਨਹੀਂ? ਐਵੇਂ ਯਾਰ ਆਠੇ ਮਾਰੀ ਜਾਈਏ, ਕੀ ਫਾਇਦਾ ਉਹ ਗੱਲਾਂ 'ਚ।
ਜਾਂ ਇੱਕ ਇੱਕ ਝੋਲੀ ਕਢਾ ਕੇ ਇੱਧਰ ਛੱਡ ਦਾਂਗੇ ਜੋੜੀਆਂ।
ਸਹੀ ਗੱਲ ਹੈ। ਬਸ ਕਿ ਝੋਲੀ ਨਿਕਲ ਗਈ ਨਾ, ਇੱਧਰ ਵਾਲੇ ਖੁੱਡੇ ਛੱਡ ਦਾਂਗੇ ਇੱਧਰ ਵਾਲੇ 'ਚ, ਫੇਰ ਕੋਈ ਦਿੱਕਤ ਨਹੀਂ। ਇੱਧਰ ਉੱਧਰ ਨਹੀਂ ਆਂਦਾ ਪਾਣੀ ਪੂਣੀ, ਉੱਧਰੋਂ ਹੀ ਆਂਦਾ ਖੁੰਝੇ ਤੋਂ। ਆ ਵੀ ਗੱਲ ਸਹੀ ਹੈ ਚੋਬਰ ਦੀ। ਚਲੋ ਦੇਖਦੇ ਹਾਂ ਕੀ ਬਣਦਾ।
ਮੈਂ ਤਾਂ ਕਹਿ ਨਹੀਂ,
ਮਸਾਲਾ ਤਾਂ ਫਿਰ ਵੀ ਭਰਨਾ ਪਊਗਾ। ਚਲੋ ਕੋਈ ਨਹੀਂ, ਇੱਧਰ ਛੱਡ ਦਾਂਗੇ ਬਾਕੀ।
ਪਹਿਲੇ ਮਸਾਲਾ ਬਾਕੀ ਸੈਟਿੰਗ ਹੋਈ, ਫਿਰ ਲੋੜ ਨਹੀਂ।
ਹਾਂ
ਫਿਰ
ਜੀ, ਲੋ ਜੀ, ਰੱਖਤਾ ਜੀ ਪਾਣੀ ਭਰ ਕੇ liver ਬਾਵਨ ਤੇ tetracycline ਪਾਤਾ ਸੀ। ਤੇ ਲਾ ਲਓ tetracycline ਇੱਕ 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 ਚਮਚ ਪਾ ਦਿਓ, ਇੱਕ ਡੇਢ, ਠੀਕ ਹੈ ਕਿ ਨਹੀਂ? ਤੇ liver ਬਾਵਨ ਵੀ ਇੱਕ ਡੇਢ ਚਮਚ ਪਾ ਦਿਓ, ਕਿਉਂਕਿ ਤੋੜੇ ਵੱਡੇ ਆ ਤਾਂ ਕਰਕੇ ਜਿਹਦੇ ਜਿਹਦੇ ਛੋਟੇ ਹੋਣ ਇੱਕ ਇੱਕ ਚਮਚ ਪਾ ਦਿਓ, ਬਹੁਤ ਹੈ।
ਕੱਲ ਬਦਲ ਦਾਂਗੇ ਕਿ ਦੋ ਇੱਕ ਦੋ ਦਿਨ ਪੀਣ ਦੇ ਉਹਨਾਂ ਨੂੰ,
ਤੇ ਬਾਕੀ ਉਹ ਜਗ੍ਹਾ ਸੁੱਕੀ ਐ, ਇੰਨੀ ਗਿੱਲੀ ਨਹੀਂ ਹੈਗੀ, ਉਹੀ ਬਸ ਥੋੜਾ ਜਿਹਾ ਉਹ ਹੋ ਰਿਹਾ। ਚਲੋ ਕੋਈ ਨਹੀਂ, ਸੁੱਕ ਜੂਗੀ ਯਾਰ, ਇੰਨੀ ਵੀ ਹੁਣ ਕੀ ਟੈਨਸ਼ਨ ਲੈਣ ਦਾ ਫਾਇਦਾ।
ਇੱਕ ਦੋ ਦਿਨ ਤੱਕ ਪੀਣ ਦੇ ਉਹਨਾਂ ਨੂੰ ਕੱਲ।
ਪਾਣੀ ਪੈ ਤਾਂ ਗਿਆ, ਹੁਣ ਪੈ ਗਿਆ ਜਿਹੜਾ ਹੈ। ਹਾਂ, ਕੱਲ ਕੱਲ ਵੀ ਪਿਆ ਰਹਿਣ ਦੇਵਾਂਗੇ, ਪਰਸੋਂ ਕਰ ਦਾਂਗੇ ਚੇਂਜ, ਕਿਉਂਕਿ ਮੀਂਹ ਵਾਲਾ ਮੌਸਮ ਹੈ ਯਾਰ, ਪਾਣੀ ਵੀ ਖੁੱਡੇ 'ਚ ਵੜਦਾ ਆਪਣੇ 'ਚ, ਪਾਣੀ ਜ਼ਰੂਰੀ ਸਮਝਿਆ ਮੈਂ।
ਇੱਕ ਦੋ ਦਿਨ ਪੀਣ ਦੇ।
ਮੈਂ ਕਿਹਾ ਪਾਣੀ ਪਊ ਚੋਪੜਾ, ਨਹੀਂ ਤਾਂ ਐਤਕੀ ਸਾਲ ਵਾਂਗੂ ਚੋਪੜ ਕਹਿੰਦਾ ਅੱਜ ਦੋ ਲੱਖ ਜਿੱਤ ਲਿਆ ਬੰਦਾ। ਕੋਈ ਨਹੀਂ, ਆਪਣਾ ਟਾਈਮ ਆਊਗਾ, ਆਪਾਂ ਜਿੱਤਾਂਗੇ ਵੀਹ ਲੱਖ ਦਾ ਟਰੈਕਟਰ ਫੋਰਡ ਪਾਵਾਂਗੇ ਪੰਜਵਾਂ ਗੇਅਰ, ਪੰਜਵਾਂ ਦਾ ਛੇਵਾਂ ਆਪਣਾ ਗੇਅਰ ਵੀ ਨਹੀਂ ਲੱਗਦਾ। ਜੋ ਤੋਂ ਜੱਗੇ ਬੋਸ ਤੋਂ ਤਿਆਰ ਕਰਾ ਦਈਏ, ਹੱਥ ਮਾਰ ਕੇ ਰਿਸ਼ਤੇਦਾਰੀ ਚ ਪੈਂਦਾ ਮੇਰੇ, ਸਿੱਧੀ ਦੱਸ ਦੱਸ ਦੇਖਦਾ ਜੱਗਾ ਬੋਸ ਸਿੱਧੀ ਜਾਣ ਛਾਣ ਹੈ।
ਛੱਤੀ
ਜੇ ਜੱਗਾ ਬੋਸ ਬੁਕਿੰਗ ਨਾ ਕਰੇ ਟਰੈਕਟਰ ਦੀ, ਸਾਡਾ ਚੋਬਰ ਕਰਾਊਗਾ।
ਲਿੰਕ ਸਿੱਧਾ ਸਾਡਾ ਨਾਮ ਲੈ ਨਾਮ ਲੈ ਦਿਓ।
ਮੈਂ ਨਾਮ ਲੈ ਦਿਓ ਪ੍ਰਿੰਸ ਰਤੀਆ ਮਜੂਕੇ ਵਾਲਾ। ਲਓ ਜੀ, ਮਜੂਕੇ ਵਾਲਾ।
ਮਯੂਕਾ ਉਹ ਕੌਣ
ਪੂਰੂ ਦੀ ਕਰਦੀ ਹੈ ਡੇਟ ਨੋਟ ਮਿੱਤਰੋ, ਠੀਕ ਹੈ ਨਹੀਂ? ਦੂਜਾ ਅੰਡਾ ਰੱਖ ਲਿਆ ਚੋਬਰਾ? ਮੈਂ ਤਾਂ ਦੇਖਣ ਤੋਂ ਕਹਿੰਦਾ ਰੱਖ ਲਿਆ।
ਨਾ ਰੱਖੋ ਉਧਰ ਹੀ ਰੱਖ
ਚੱਲ ਲਿਖ ਦਿੰਨੇ ਆ, ਕੋਈ ਨਹੀਂ, ਕੱਲ ਵਾਲੀ ਤਰੀਕ ਲਿਖ ਦਿੰਨੇ ਆ। ਚਾ ਪੈਨ ਪਿੰਨ ਕਿੱਥੇ ਹੈ? ਪਿੰਨ ਪਿੰਨ ਇਹਦਾ ਲਾਲ ਗਿਆਨੀ ਯਾਰ ਮੱਥਾ ਟੇਕਣ ਸਵੇਰੇ ਜਾਊਗਾ।
ਗਿਆਨੀ ਅੰਦਰ ਹੈ ਗਿਆਨੀ ਫਿਰ ਆਂਦਾ ਨਹੀਂ, ਫਿਰ ਆਊਗਾ ਸਕੂਲ।
ਹਾਂਜੀ, ਡੇਟ ਤਾਂ ਲਿਖਤੀ ਸੀ, ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਜਿਹੜੇ ਆਪਾਂ ਦਾਣੇ ਡੇਕਦੇ ਆ ਬਾਬੇ, ਉਹ ਆ ਬੈਠੇ ਜੰਗਲੀ ਕਬੂਤਰ ਆਪਣੇ ਗੋਲੇ, ਇਹ ਖਾ ਲੈਂਦੇ ਆ ਬਾਬੇ, ਠੀਕ ਹੈ ਕਿ ਨਹੀਂ? ਇਹਨਾਂ ਵਾਸਤੇ ਡੇਕ ਦਿੰਨੇ ਯਾਰ, ਕੁਛ ਨਹੀਂ ਹੁੰਦਾ। ਕਿਉਂ ਐ ਡੇਗਣੇ ਦਾ ਕੀ ਫਾਇਦਾ, ਇਹ ਖਾ ਲੈਣਗੇ ਤੇ ਤਾਂ ਕਰਕੇ। ਤੇ ਬਾਕੀ ਆਪਣੀ ਗਲੀ ਆ, ਬੱਚੇ ਪਲੇ ਕਰ ਰਹੇ ਹੈ, ਖੇਲ ਰਹੇ ਹੈ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਆ। ਤੇ ਬਾਕੀ ਪਰਲਾ ਘਰ ਆਪਣਾ ਉਹ ਹੈ ਜੋਗੀ ਹੋਰਾਂ ਦਾ, ਉਹ ਵੀ ਆਪਣਾ ਹੀ ਘਰ ਹੈ ਸਾਹਮਣੇ ਵਾਲਾ, ਜਿੱਥੇ ਉਹ ਫੁੱਲ ਜਿਹਾ ਦਿਖੀ ਜਾਂਦਾ, ਉਹ ਟ੍ਰਾਇੰਗਲ ਜਿਹਾ ਬਣ ਰਿਹਾ, ਉਹ ਦੇਖ ਲਓ ਯਾਰ, ਉਹ ਹੈ, ਠੀਕ ਹੈ ਕਿ ਨਹੀਂ? ਉਹ ਵੀ ਆਪਣਾ ਹੀ ਆ। ਬਾਕੀ ਓਕੇ ਆ ਜੀ। ਤੇ ਉਹ ਕਹਿੰਦੇ ਜੀ ਵਲੋਗ ਚ ਲੈ ਲਓ ਜੀ, ਲਓ ਜੀ, ਠੀਕ ਹੈ ਜੀ।
ਚੋਬਰ ਕਿੱਥੇ ਚੜ ਰਿਹਾ ਜੀ? ਤੇ ਟਰੇਆਂ ਚੱਕਦੀਆਂ, ਬਹੁਤ ਟਾਈਮ ਹੋ ਗਿਆ। ਆਪਾਂ ਵੀ ਉੱਤੋਂ ਹੁਣੀ ਆਏ ਸੀ ਥੱਲੇ, ਵੈਸੇ ਉਹੀ ਬਾਗੇ ਬਾਂਸ ਬੂਸ ਧਰਤੇ ਯਾਰ, ਉੱਤੇ ਥੱਲੇ ਪਏ ਸੀ ਤੇ ਮੈਂ ਕਿਹਾ ਇੱਕ ਸਾਈਡ ਧਰਦੀ ਇਹਨਾਂ ਨੂੰ ਵੀ। ਦਾਣਾ ਡੋਲਦੀ ਮਾੜਾ। ਲੋ ਜੀ, ਚੱਕਦੀਆਂ ਟਰੇਆਂ ਤੇ ਐਤਕੀ ਅੰਦਰ ਧਰਾਂਗੇ ਇਹਨੂੰ ਯਾਰ। ਹੋਰ
ਮੇਰਾ ਤਾਂ ਵਧੀਆ ਜੀ ਲੱਗ ਰਿਹਾ ਸੀ ਉੱਤੇ।
ਜੀ ਤਾਂ ਤੇਰਾ ਆਪੇ ਰੱਖੂ ਵਾਲਾ ਰੱਖ ਕੇ ਇਹਨੂੰ ਯਾਰ। ਤੇ ਇੱਧਰ ਵੀ ਧਰਦੀ ਯਾਰ, ਚੱਕ ਲਈਏ, ਸੌਰੀ। ਹੁਣ ਕਹਿਣਾ ਸੀ ਚੱਕ ਲਈਏ, ਫਿਰ ਕਹਿਣਾ ਮੈਂ ਧਰਦੀ ਏ। ਕੋਈ ਨਾ, ਚਲੋ ਹੋ ਜਾਂਦਾ ਕਦੇ ਕਦੇ।
ਚਲੋ ਟੀਸੀ ਤੇ ਤਾਂ ਪਹੁੰਚ ਗਏ।
ਲੈ
ਸਕੂਨ ਤਾਂ ਆ ਗਿਆ। ਤਾਂ ਇੰਨੇ ਦਾਣੇ ਪਾਏ ਤੇ
ਚੱਲਦੇ ਆਂ ਜੀ ਬਾਹਰ ਹੁਣ ਜੀ। ਮੇਰੇ ਵੀਰੋਂ ਗੋਲੀ ਖੋਲਿਆ ਤੇ ਮੀਂਹ ਆਣਾ ਫਿਰ ਹੋ ਗਿਆ ਸ਼ੁਰੂ, ਠੀਕ ਹੈ ਕਿ ਨਹੀਂ? ਮਾੜਾ ਮਾੜਾ। ਤੇ ਚੱਲਦੇ ਆਂ ਜੀ ਛੱਲੇ ਥੱਲੇ।
ਛੱਲੇ।
ਐਕਸ਼ਨ ਗਲਤ ਕਰਦਾ ਓਏ ਚੋਪੜਾ ਤੂੰ ਓਏ। ਚੱਲ ਮਿਲਦੇ ਆ ਬਾਬੇ ਕੱਲ ਵਾਲੇ ਵਲੌਗ 'ਚ।
Till then, stay tuned. Bye bye.